ਇੱਕ ਐਸੇ ਸਿੰਘ ਜਿਨ੍ਹਾਂ ਦੇ ਪਰਿਵਾਰ ਵਿੱਚੋਂ ਇੱਕ ਦੋ ਨਹੀਂ ਬਲਕਿ 57 ਸ਼ਹੀਦੀਆਂ ਹੋਈਆਂ। ਇੱਕ ਐਸੇ ਸਿੰਘ ਜਿਨ੍ਹਾਂ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਸਮ ਗ੍ਰੰਥ ਲਿਖਾਉਣ ਦੀ ਸੇਵਾ ਲਿੱਤੀ। ਇੱਕ ਐਸੇ ਸਿੰਘ ਜਿਨ੍ਹਾਂ ਨੇ ਆਪਣਾ ਪੋਟਾ ਪੋਟਾ ਕਟਾ ਲਿਆ ਪਰ ਸਿੱਖੀ ਸਿਦਕ ਨਹੀਂ ਹਾਰਿਆ। ਐਸੇ ਮਹਾਨ ਸਿਦਕੀ ਸਿੱਖ ਧੰਨ ਧੰਨ ਭਾਈ ਮਨੀ ਸਿੰਘ ਜੀ ਤੇ ਅੱਜ ਦੀ ਵੀਡੀਓ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਈ ਮਨੀ ਸਿੰਘ ਜੀ ਦਾ ਜਨਮ 7 ਅਪ੍ਰੈਲ 1644 ਈਸਵੀ ਨੂੰ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਜੋ ਅੱਜ ਕੱਲ੍ਹ ਪਾਕਿਸਤਾਨ ਹੈ, ਉੱਥੇ ਹੋਇਆ। ਆਪ ਜੀ ਦੇ ਸਤਿਕਾਰਯੋਗ ਮਾਤਾ ਜੀ ਦਾ ਨਾਮ ਮਦਰੀ ਬਾਈ ਅਤੇ ਪਿਤਾ ਦਾ ਨਾਮ ਮਾਈ ਦਾਸ ਸੀ। ਆਪ ਜੀ ਦਾ ਪਰਿਵਾਰ ਸ਼ੁਰੂ ਤੋਂ ਹੀ ਗੁਰੂ ਸਾਹਿਬ ਤੇ ਸ਼ਰਧਾ ਰੱਖਦਾ ਸੀ। ਭਾਈ ਮਨੀ ਸਿੰਘ ਜੀ 13 ਸਾਲਾਂ ਦੇ ਸੀ ਜਦ ਪਹਿਲੀ ਵਾਰ ਆਪ ਜੀ ਦੇ ਪਿਤਾ ਆਪ ਨੂੰ ਕੀਰਤਪੁਰ ਸਾਹਿਬ ਗੁਰੂ ਹਰਿਰਾਏ ਜੀ ਦੇ ਦਰਸ਼ਨ ਕਰਵਾਉਣ ਲਈ ਲੈ ਗਏ। ਗੁਰੂ ਜੀ ਦੇ ਜਦ ਦਰਸ਼ਨ ਕੀਤੇ ਤਾਂ ਗੁਰੂ ਜੀ ਨੇ ਆਪ ਜੀ ਦਾ ਨਾਮ ਪੁੱਛਿਆ। ਆਪ ਦਾ ਬਚਪਨ ਦਾ ਨਾਮ ਮਨੀ ਰਾਮ ਸੀ। ਗੁਰੂ ਜੀ ਨੇ ਆਪ ਨੂੰ ਵਰ ਦਿੱਤਾ, ਇਹ ਮਣੀਆਂ ਗੁਣੀਆਂ ਜਗ ਹੋ, ਭਾਵ ਕਿ ਇਹ ਮਣੀਆਂ ਗੁਣਾਂ ਦੀ ਖਾਣ ਹੋਵੇਗਾ। ਭਾਈ ਮਨੀ ਸਿੰਘ ਜੀ ਦਾ ਜੀਵਨ ਮਣੀ ਤੋਂ ਵੀ ਕੀਮਤੀ ਸੀ। ਗੁਰੂ ਜੀ ਨੇ ਆਪ ਦੇ ਪਿਤਾ ਨੂੰ ਮਣੀ ਰਾਮ ਨੂੰ ਇੱਥੇ ਹੀ ਛੱਡ ਜਾਣ ਲਈ ਕਿਹਾ। 2 ਸਾਲ ਆਪ ਗੁਰੂ ਸਾਹਿਬ ਪਾਸ ਰਹੇ, ਸੇਵਾ ਕੀਤੀ, ਗੁਰਬਾਣੀ ਵਿਆਕਰਨ ਸਿੱਖੀ, ਗੁਰੂ ਚਰਨਾਂ ਦਾ ਆਨੰਦ ਮਾਣਿਆ। ਜਦ ਆਪ 15 ਸਾਲ ਦੇ ਹੋਏ, ਆਪ ਦੇ ਪਿਤਾ ਆਪ ਨੂੰ ਲੈਣ ਲਈ ਆ ਗਏ, ਕਿਉਂਕਿ ਉਹ ਆਪਣੇ ਪੁੱਤਰ ਦਾ ਵਿਆਹ ਕਰਵਾਉਣਾ ਚਾਹੁੰਦੇ ਸੀ। ਆਪ ਦਾ ਵਿਆਹ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੀ ਸੁਪੁੱਤਰੀ ਦੇ ਨਾਲ ਹੋਇਆ। 1659 ਨੂੰ ਬੀਬੀ ਸੀਤੋ ਨਾਲ ਵਿਆਹ ਹੋਇਆ। ਆਪ ਜੀ ਦੇ ਨੌ ਪੁੱਤਰ ਹੋਏ। ਨੌ ਦੇ ਨੌ ਪੁੱਤਰ ਆਪ ਜੀ ਦੇ ਮਹਾਨ ਯੋਧੇ ਸਨ, ਜਿਨ੍ਹਾਂ ਵਿੱਚੋਂ ਇੱਕ ਬਾਬਾ ਬਚਿੱਤਰ ਸਿੰਘ ਵੀ ਸੀ, ਜਿਨ੍ਹਾਂ ਨੇ ਨਾਗਣੀ ਨਾਲ ਨੌ ਢਾਲ ਵਾਲੇ ਹਾਥੀ ਦਾ ਸਿਰ ਵਿੰਨ੍ਹਿਆ ਸੀ। ਵਿਆਹ ਤੋਂ ਬਾਅਦ ਆਪ ਫਿਰ ਗੁਰ ਸੇਵਾ ਤੇ ਆ ਗਏ। ਜਦ ਗੁਰੂ ਹਰਿਰਾਏ ਜੀ ਜੋਤੀ ਜੋਤ ਸਮਾ ਗਏ ਤਾਂ ਗੁਰੂ ਹਰਕ੍ਰਿਸ਼ਨ ਜੀ ਗੁਰਗੱਦੀ ਤੇ ਬਿਰਾਜੇ, ਤਾਂ ਉਦੋਂ ਉਹ ਸੰਗਤਾਂ ਦੇ ਉਧਾਰ ਕਰਨ ਲਈ ਵੀ ਦਿੱਲੀ ਗਏ। ਉਦੋਂ ਵੀ ਉਹਨਾਂ ਨਾਲ ਮਨੀ ਸਿੰਘ ਜੀ ਦਿੱਲੀ ਗਏ। ਗੁਰੂ ਹਰਕ੍ਰਿਸ਼ਨ ਜੀ ਦੇ ਜੀਵਨ ਕਾਲ ਵਿੱਚ ਆਪ ਹਰ ਸਮੇਂ ਆਪ ਦੀ ਸੇਵਾ ਵਿੱਚ ਰਹੇ। 30 ਮਾਰਚ 1664 ਨੂੰ ਗੁਰੂ ਜੀ ਜੋਤੀ ਜੋਤ ਸਮਾ ਗਏ। ਜੋਤੀ ਜੋਤ ਸਮਾਣ ਤੋਂ ਪਹਿਲਾਂ ਉਹਨਾਂ ਦੇ ਆਖਰੀ ਬੋਲ ਸੀ, ਬਾਬਾ ਵਸੇ ਬਕਾਲੇ, ਕਿਉਂਕਿ ਪੰਜਾਬੀ ਵਿੱਚ ਦਾਦੇ ਨੂੰ ਬਾਬਾ ਕਿਹਾ ਜਾਂਦਾ ਹੈ ਤੇ ਗੁਰੂ ਤੇਗ ਬਹਾਦਰ ਜੀ ਗੁਰੂ ਹਰਕ੍ਰਿਸ਼ਨ ਜੀ ਦੇ ਦਾਦਾ ਜੀ ਸਨ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਸੀ। ਫਿਰ ਉੱਥੇ ਤੁਸੀਂ ਜਾਣਦੇ ਹੋ, ਬਹੁਤ ਜਿਹੇ ਢੋਂਗੀ ਗੁਰੂ ਜੀ ਦਾ ਰੂਪ ਧਾਰ ਕੇ ਬੈਠ ਗਏ ਸੀ। ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਸਾਹਿਬ ਨੂੰ ਜੱਗ ਮੂਹਰੇ ਪ੍ਰਗਟ ਕਰ ਦਿੱਤਾ, ਤਾਂ ਫਿਰ ਭਾਈ ਮਨੀ ਸਿੰਘ ਜੀ ਆਪ ਜੀ ਦੇ ਪਾਸ ਆ ਗਏ। ਗੁਰੂ ਜੀ ਨੇ ਆਪ ਦੀ ਬਾਣੀ ਲਿਖਣ ਦੀ ਸੇਵਾ ਲਗਾਈ। ਆਪ ਨੇ ਬਾਣੀ ਪੋਥੀਆਂ ਦੇ ਰੂਪ ਵਿੱਚ ਲਿਖੀ। ਉਸ ਸਮੇਂ ਆਪ ਦੀ ਉਮਰ 35 ਸਾਲ ਦੇ ਕਰੀਬ ਹੋ ਗਈ ਸੀ। ਸਮਾਂ ਆਇਆ, ਗੁਰੂ ਤੇਗ ਬਹਾਦਰ ਜੀ ਕੋਲ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ। ਗੁਰੂ ਜੀ ਨੇ ਧਰਮ ਦੀ ਖਾਤਰ ਸ਼ਹਾਦਤ ਦਿੱਤੀ। ਗੁਰੂ ਜੀ ਆਪਣੇ ਨਾਲ ਤਿੰਨ ਸਿੰਘ ਲੈ ਕੇ ਗਏ, ਜਿਨ੍ਹਾਂ ਵਿੱਚ ਇੱਕ ਸਿੰਘ ਭਾਈ ਦਿਆਲ ਜੀ ਸੀ, ਜੋ ਭਾਈ ਮਨੀ ਸਿੰਘ ਜੀ ਦੇ ਵੱਡੇ ਭਰਾ ਸੀ। ਭਾਈ ਮਨੀ ਸਿੰਘ ਦੇ 12 ਭਰਾ ਸੀ, 12 ਦੇ 12 ਭਰਾ ਸਿੱਖੀ ਖਾਤਰ ਸ਼ਹੀਦ ਹੋਏ।
ਭਾਈ ਮਨੀ ਸਿੰਘ ਜੀ ਰੋਜ਼ ਸਵੇਰੇ ਸਵਾ ਪਹਿਰ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਪੜ੍ਹਨ ਉਪਰੰਤ ਸੰਗਤਾਂ ਦੇ ਜੋੜੇ ਝਾੜਦੇ ਸੀ ਤੇ ਬਾਅਦ ਵਿੱਚ ਸੰਗਤਾਂ ਦੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਕਰਦੇ ਸੀ ਤੇ ਬਾਅਦ ਵਿੱਚ ਗੁਰਬਾਣੀ ਲਿਖਦੇ ਸਨ ਤੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੰਦੇ ਸਨ। ਅੱਜ ਕੱਲ੍ਹ ਵੀ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਲੈਣ ਦੀ ਜ਼ਰੂਰਤ ਹੈ। ਜੇ ਅਸੀਂ ਦੁਨੀਆ ਦੀ ਹਰ ਭਾਸ਼ਾ ਸਿੱਖ ਸਕਦੇ ਹਾਂ ਰੋਜੀ ਰੋਟੀ ਲਈ, ਫਿਰ ਬੱਚਿਆਂ ਨੂੰ ਮਨ ਦੀ ਭੁੱਖ ਮਿਟਾਉਣ ਲਈ ਗੁਰਮੁਖੀ ਕਿਉਂ ਨਹੀਂ ਸਿਖਾ ਸਕਦੇ? ਆਪ ਬੱਚਿਆਂ ਨੂੰ ਸ਼ਸਤਰ ਵਿੱਦਿਆ ਵੀ ਦਿੰਦੇ ਸਨ। 1699 ਨੂੰ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਉਸ ਸਮੇਂ ਭਾਈ ਸਾਹਿਬ ਜੀ ਆਪਣੇ ਪੰਜ ਪੁੱਤਰਾਂ ਸਮੇਤ ਖੰਡੇ ਦੀ ਪੋਲ ਗੁਰੂ ਸਾਹਿਬ ਹੱਥੋਂ ਲੈ ਕੇ ਸਿੰਘ ਸਜੇ। ਭਾਈ ਬਚਿੱਤਰ ਸਿੰਘ, ਉਦੇ ਸਿੰਘ, ਅਣਖ ਸਿੰਘ, ਅਜਬ ਸਿੰਘ, ਅਜੈਬ ਸਿੰਘ, ਆਪ ਦੇ ਇਨ੍ਹਾਂ ਪੁੱਤਰਾਂ ਨੇ ਉਸ ਸਮੇਂ ਖੰਡੇ ਦੀ ਪੋਲ ਲਈ, ਜਦ ਅਨੰਦਪੁਰ ਸਾਹਿਬ ਨੂੰ ਔਰੰਗਜ਼ੇਬ ਦੀਆਂ ਫੌਜਾਂ ਨੇ ਘੇਰਾ ਪਾਇਆ ਸੀ। ਹਿੰਦੂ ਰਾਜੇ ਗਾਂ ਦੀ ਸਹੁੰ ਤੇ ਮੁਸਲਮਾਨ ਰਾਜੇ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਏ ਤੇ ਸਿੰਘਾਂ ਤੇ ਮਗਰੋਂ ਹਮਲਾ ਕਰ ਦਿੱਤਾ। ਉਸ ਸਮੇਂ ਆਪ ਗੁਰੂ ਸਾਹਿਬ ਦੇ ਨਾਲ ਸੀ। ਗੁਰੂ ਸਾਹਿਬ ਜੀ ਨੇ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰੀ ਜੀ ਨੂੰ ਭਾਈ ਮਨੀ ਸਿੰਘ ਦੇ ਨਾਲ ਰਹਿਣ ਨੂੰ ਕਿਹਾ, ਜੋ ਗੁਰੂ ਸਾਹਿਬ ਜੀ ਦੇ ਮਹਿਲ ਸਨ। ਇੱਥੋਂ ਪਤਾ ਲੱਗਦਾ ਹੈ ਕਿ ਭਾਈ ਮਨੀ ਸਿੰਘ ਜੀ ਗੁਰੂ ਜੀ ਦੇ ਕਿੰਨੇ ਵਿਸ਼ਵਾਸ ਪਾਤਰ ਸਨ। ਭਾਈ ਮਨੀ ਸਿੰਘ ਜੀ ਦੋਵਾਂ ਮਾਤਾਵਾਂ ਨੂੰ ਲੈ ਕੇ ਦਿੱਲੀ ਚਲੇ ਗਏ। ਗੁਰੂ ਸਾਹਿਬ ਜੀ ਦਮਦਮਾ ਸਾਹਿਬ ਤਲਵੰਡੀ ਆਏ। ਭਾਈ ਸਾਹਿਬ ਮਾਤਾਵਾਂ ਨੂੰ ਲੈ ਕੇ ਦਮਦਮਾ ਸਾਹਿਬ ਆਏ। ਜਦ ਗੁਰੂ ਸਾਹਿਬ ਦੱਖਣ ਨੂੰ ਗਏ, ਉਸ ਸਮੇਂ ਭਾਈ ਸਾਹਿਬ ਮੁੜ ਦਿੱਲੀ ਚਲੇ ਗਏ। ਬਾਬਾ ਬੰਦਾ ਸਿੰਘ ਬਹਾਦਰ ਉਸ ਸਮੇਂ ਜ਼ਾਲਮਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦਿੰਦੇ ਹਨ ਤੇ ਖਾਲਸਾ ਨਿਸ਼ਾਨ ਸਰਹੱਦ ਝੁਲਾਉਂਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੰਘਾਂ ਦੇ ਆਪਸੀ ਝਗੜੇ ਸ਼ੁਰੂ ਹੋ ਗਏ ਤੇ ਭਾਈ ਸਾਹਿਬ ਅੰਮ੍ਰਿਤਸਰ ਆ ਕੇ ਝਗੜੇ ਸੁਲਝਾਉਂਦੇ ਨੇ। 1721 ਨੂੰ ਆਪ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਸੇਵਾ ਸੰਭਾਲਦੇ ਨੇ। ਆਪ ਨੂੰ ਭਾਈ ਗੁਰਦਾਸ ਜੀ ਦੇ ਬਾਅਦ ਅਕਾਲ ਤਖਤ ਦੇ ਦੂਸਰੇ ਜਥੇਦਾਰ ਥਾਪਿਆ ਜਾਂਦਾ ਹੈ। ਆਪ 1721 ਤੋਂ 1737 ਤੱਕ ਜਥੇਦਾਰ ਰਹੇ ਤੇ ਸਿੱਖੀ ਨੂੰ ਪ੍ਰਫੁੱਲਤ ਕੀਤਾ। ਭਾਈ ਮਨੀ ਸਿੰਘ ਜੀ ਦੇ 12 ਭਰਾ, ਸੱਤ ਪੁੱਤਰ, 10 ਪੋਤਰੇ, 13 ਭਤੀਜੇ, ਨੌ ਚਾਚੇ, ਦਾਦਾ ਜੀ ਤੇ ਦਾਦੇ ਦੇ ਪੰਜ ਭਰਾ ਸ਼ਹੀਦ ਹੋਏ। ਦਸਮ ਗ੍ਰੰਥ ਦੀ ਸਾਰੀ ਬਾਣੀ ਭਾਈ ਸਾਹਿਬ ਨੇ ਇਕੱਤਰ ਕੀਤੀ। 1738 ਦਾ ਸਮਾਂ ਸੀ। ਉਸ ਸਮੇਂ ਸਿੱਖਾਂ ਨੂੰ ਇਕੱਤਰ ਹੋਣ ਦੀ ਆਗਿਆ ਨਹੀਂ ਸੀ। ਉਸ ਸਮੇਂ ਦੇ ਹਾਕਮ ਜ਼ਕਰੀਆ ਖਾਂ ਸੀ। ਭਾਈ ਸਾਹਿਬ ਦੀਵਾਲੀ ਤੇ ਸਿੱਖਾਂ ਦਾ ਇਕੱਠ ਕਰਨਾ ਚਾਹੁੰਦੇ ਸਨ। ਉਹ 20 ਅਕਤੂਬਰ ਤੋਂ 26 ਅਕਤੂਬਰ ਤੱਕ ਇਕੱਠ ਕਰਨਾ ਚਾਹੁੰਦੇ ਸਨ। ਸਰਦਾਰ ਸੁਰਤ ਸਿੰਘ ਜ਼ਕਰੀਆ ਖਾਨ ਨੂੰ ਮਿਲੇ ਤੇ ਇਕੱਠ ਦੀ ਇਜਾਜ਼ਤ ਮੰਗੀ। ਜ਼ਕਰੀਆ ਖਾਨ ਨੇ ਇਕੱਠ ਤੇ ਟੈਕਸ ਲਗਾ ਦਿੱਤਾ। ਉਸਨੇ ਇਕੱਠ ਬਦਲੇ 10 ਲੱਖ ਟਕਾ ਮੰਗਿਆ।
ਭਾਈ ਸਾਹਿਬ ਪੈਸੇ ਦੇਣ ਲਈ ਰਾਜ਼ੀ ਹੋ ਗਏ, ਕਿਉਂਕਿ ਭਾਈ ਸਾਹਿਬ ਚਾਹੁੰਦੇ ਸੀ ਕਿ ਸਿੱਖਾਂ ਦਾ ਇਕੱਠ ਹੋਵੇ, ਕਿਉਂਕਿ ਸਿੱਖ ਬਹੁਤ ਹੀ ਤਸੀਹੇ ਜਰ ਚੁੱਕੇ ਸਨ। ਫੈਸਲਾ ਹੋ ਗਿਆ ਇਕੱਠ ਦਾ। ਇੱਕ ਗੱਦਾਰ ਲਖਪਤ ਰਾਏ ਨੇ ਜ਼ਕਰੀਆ ਦੇ ਕੰਨ ਭਰ ਦਿੱਤੇ, ਇਕੱਠ ਵਿੱਚ ਸਭ ਜੁਝਾਰੂ ਸਿੰਘ ਇਕੱਠੇ ਹੋਣੇ ਹਨ, ਇੱਕ ਸਾਰ ਇਹਨਾਂ ਸਾਰਿਆਂ ਦਾ ਖਾਤਮਾ ਕਰ ਦੇ। ਭਾਈ ਮਨੀ ਸਿੰਘ ਨੂੰ ਇਸ ਗੱਲ ਦੀ ਇਤਲਾਹ ਹੋ ਗਈ। ਭਾਈ ਸਾਹਿਬ ਨੇ ਚਿੱਠੀਆਂ ਭੇਜੀਆਂ, ਹਕੂਮਤ ਦੀ ਨੀਅਤ ਖੋਟੀ ਹੋ ਗਈ ਹੈ, ਤੁਸੀਂ ਦੀਵਾਲੀ ਤੇ ਨਾ ਆਇਓ। ਪਰ ਜੋ ਚੱਲ ਚੁੱਕੇ ਸਨ, ਜਿਨ੍ਹਾਂ ਤੱਕ ਚਿੱਠੀਆਂ ਨਾ ਪਹੁੰਚੀਆਂ, ਉਹ ਰਸਤੇ ਤੇ ਸ਼ਹੀਦ ਹੋ ਗਏ। ਦੀਵਾਲੀ ਦਾ ਇਕੱਠ ਨਹੀਂ ਹੋ ਸਕਿਆ, ਪਰ ਫਿਰ ਵੀ ਸਰਕਾਰ ਵੱਲੋਂ ਪੈਸਿਆਂ ਦੀ ਮੰਗ ਕੀਤੀ ਗਈ। ਭਾਈ ਸਾਹਿਬ ਨੇ ਕਿਹਾ, ਇਕੱਠ ਤਾਂ ਹੋਇਆ ਨਹੀਂ, ਪੈਸੇ ਕਿਸ ਗੱਲ ਦੇ? ਉਸ ਸਮੇਂ ਆਪ ਦੀ ਉਮਰ 89 ਸਾਲ ਸੀ। ਜਦ ਪੈਸੇ ਦੇਣ ਤੋਂ ਆਪ ਨੇ ਇਨਕਾਰ ਕਰਤਾ, ਆਪ ਨੂੰ ਅੰਮ੍ਰਿਤਸਰ ਤੋਂ ਲਾਹੌਰ ਹੱਥਕੜੀਆਂ ਲਗਾ ਕੇ ਲੈ ਜਾਇਆ ਗਿਆ। ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ। ਉਹਨਾਂ ਨੇ ਕਿਹਾ, ਜਾਂ 10 ਲੱਖ ਟਕਾ ਦਿਓ ਜਾਂ ਮੁਸਲਮਾਨ ਬਣ ਜਾਓ। ਭਾਈ ਸਾਹਿਬ ਕਹਿੰਦੇ, ਧਰਮ ਛੱਡਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਭਾਈ ਸਾਹਿਬ ਨੂੰ ਚੌਂਕ ਵਿੱਚ ਬਿਠਾਇਆ ਗਿਆ। ਕਾਜੀ ਨੇ ਫਤਵਾ ਦਿੱਤਾ। ਅਬਦੁਲ ਰਜ਼ਾਕ ਦੀ ਨਿਗਰਾਨੀ ਹੇਠ ਭਾਈ ਸਾਹਿਬ ਨੂੰ ਕਤਲ ਕਰਨ ਦਾ ਕਾਜੀ ਨੇ ਫਤਵਾ ਜਾਰੀ ਕੀਤਾ। ਭਾਈ ਸਾਹਿਬ ਦੇ ਨਾਲ ਭਾਈ ਸਾਹਿਬ ਦੇ ਸਾਥੀ ਭੂਪਤ ਸਿੰਘ ਤੇ ਭਾਈ ਗੁਲਜ਼ਾਰਾ ਸਿੰਘ ਵੀ ਸੀ। ਭਾਈ ਭੂਪਤ ਸਿੰਘ ਦੀਆਂ ਦੋਨਾਂ ਅੱਖਾਂ ਕੱਢ ਕੇ ਸ਼ਹੀਦ ਕੀਤਾ ਤੇ ਭਾਈ ਗੁਲਜ਼ਾਰਾ ਨੂੰ ਪੁੱਠਾ ਲਟਕਾ ਕੇ ਉਹਨਾਂ ਦੀ ਸਾਰੀ ਚਮੜੀ ਉਤਾਰ ਦਿੱਤੀ ਗਈ। ਭਾਈ ਮਨੀ ਸਿੰਘ ਲਈ ਟੋਕਾ ਤਿੱਖਾ ਕੱਟਣ ਵਾਲਾ ਲਿਆਂਦਾ। ਜਲਾਦ ਨੇ ਭਾਈ ਸਾਹਿਬ ਦਾ ਭਖਦਾ ਚਿਹਰਾ ਦੇਖਿਆ। ਉਸ ਨੇ ਕਿਹਾ, ਸਿੱਖੀ ਛੱਡ ਦੇ, ਜਾਨ ਬਖਸ਼ ਦਾਂਗੇ। ਭਾਈ ਸਾਹਿਬ ਕਹਿੰਦੇ, ਭਾਵੇਂ ਟੋਟਾ ਟੋਟਾ ਕਰ ਦੇ, ਸਿੱਖੀ ਨਹੀਂ ਛੱਡਦਾ। ਭਾਈ ਸਾਹਿਬ ਦੇ ਬੰਦ ਬੰਦ ਕੱਟਣ ਲੱਗੇ, ਫਿਰ ਵੀ ਉਹਨਾਂ ਦੇ ਚਿਹਰੇ ਤੇ ਰੌਣਕ ਸੀ। ਜਲਾਦ ਗੁੱਟ ਤੇ ਟੋਕਾ ਮਾਰਨ ਲੱਗਾ। ਭਾਈ ਸਾਹਿਬ ਨੇ ਹੱਥ ਪਕੜ ਲਿਆ। ਜਲਾਦ ਨੇ ਸੋਚਿਆ ਡਰ ਗਏ। ਭਾਈ ਸਾਹਿਬ ਕਹਿੰਦੇ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਹੈ, ਉਂਗਲਾਂ ਦੇ ਟੋਟਿਆਂ ਤੋਂ ਸ਼ੁਰੂਆਤ ਕਰ। ਜਲਾਦ ਅਚਰਜ ਵਿੱਚ ਪੈ ਗਿਆ। ਜਲਾਦ ਭਾਈ ਸਾਹਿਬ ਨੂੰ ਕਹਿੰਦਾ, ਤੁਸੀਂ ਗੱਲਾਂ ਇੰਜ ਕਰਦੇ ਹੋ ਜਿਵੇਂ ਵਿਆਹ ਵਿੱਚ ਚੱਲੇ ਹੋ। ਕਹਿੰਦਾ, ਚਿਹਰੇ ਤੇ ਖੁਸ਼ੀ ਕਿਉਂ? ਭਾਈ ਸਾਹਿਬ ਕਹਿੰਦੇ, ਸਿੱਖੀ ਕਮਾ ਕੇ ਮੈਂ ਗੁਰੂ ਚਰਨਾਂ ਵਿੱਚ ਬਿਰਾਜਾਂਗਾ, ਗੁਰੂ ਦਾ ਪੁੱਤਰ ਕਹਿਲਾਵਾਂਗਾ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਜਦ ਟੋਕਾ ਚੱਲਿਆ ਤਾਂ ਭਾਈ ਸਾਹਿਬ ਨੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਆਰੰਭ ਕੀਤੀ। ਟੋਟੇ ਕਰਵਾਉਂਦੇ ਕਰਵਾਉਂਦੇ ਸੁਖਮਨੀ ਸਾਹਿਬ ਦਾ ਪਾਠ ਕੀਤਾ। ਐਸੇ ਮਹਾਨ ਸਿਦਕੀ ਸਿੰਘ ਦੇ ਚਰਨਾਂ ਤੇ ਸਾਡਾ ਕੋਟ ਕੋਟ ਨਮਨ ਹੈ। ਭਾਈ ਸਾਹਿਬ ਨੇ ਸਿੱਖੀ ਲਈ ਹੋਰ ਵੀ ਕਾਰਜ ਕੀਤੇ ਨੇ, ਜੋ ਇੱਕ ਵੀਡੀਓ ਵਿੱਚ ਦੱਸਣਾ ਸੰਭਵ ਨਹੀਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਅਸੀਂ ਐਸੇ ਮਹਾਨ ਸਿੱਖ ਦੇ ਚਰਨਾਂ ਦੀ ਧੂੜ ਦੇ ਬਰਾਬਰ ਹੋ ਸਕੀਏ ਤੇ ਆਪਣਾ ਜੀਵਨ ਸਫਲ ਕਰ ਸਕੀਏ। ਇਤਿਹਾਸ ਸੁਣਾਉਂਦੇ ਵਕਤ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਮਾਫ਼ ਕਰਨਾ। ਜੇਕਰ ਤੁਸੀਂ ਚਾਹੁੰਦੇ ਅਸੀਂ ਐਸੀਆਂ ਵੀਡੀਓ ਹੋਰ ਲੈ ਕੇ ਆਈਏ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਹੌਸਲਾ ਅਫਜ਼ਾਈ ਲਈ ਲਾਈਕ ਕਰੋ ਤੇ ਸ਼ੇਅਰ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।